ਮੁਰਦਾਬਾਦ, ਮੁਰਦਾਬਾਦ।
ਸਤਿਕਾਰਯੋਗ ਕਿਸਾਨ ਭਰਾਵੋ, ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਵੱਲੋਂ ਕਿਸਾਨ ਮਜ਼ਦੂਰ ਮੋਰਚੇ ਦਾ ਜੋ ਪ੍ਰੋਗਰਾਮ ਉਲੀਕਿਆ ਗਿਆ, ਅੱਜ ਛੇ ਤਰੀਕ ਨੂੰ ਪੂਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਤੇ ਐਡੀਐਮ ਦਫ਼ਤਰਾਂ ਮੂਹਰੇ, ਮਾਰਕੀਟ ਕਮੇਟੀਆਂ ਮੂਹਰੇ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਦੇ ਪੁਤਲੇ ਫੂਕੇ ਜਾ ਰਹੇ ਨੇ। ਵੀ ਜੋ ਤੁਸੀਂ ਦੇਖ ਰਹੇ ਹੋ ਵੀ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਜਿਹੜਾ ਹਾਲ ਸਾਡੀਆਂ ਸਰਕਾਰਾਂ ਨੇ ਕੀ ਕੀਤਾ, ਇੱਕ ਨਕਲੀ ਹੜ੍ਹ ਲਿਆ ਕੇ ਲੱਖਾਂ ਦੀ ਗਿਣਤੀ ਦੇ ਵਿੱਚ ਸਾਡੇ ਕਿਸਾਨ ਭਰਾਵਾਂ ਦੇ, ਗਰੀਬਾਂ ਦੇ, ਮਜ਼ਦੂਰਾਂ ਦੇ ਡੰਗਰ ਪਸ਼ੂ, ਉਹਨਾਂ ਦੇ ਘਰ ਘਾਟ ਉਹਨਾਂ ਨੂੰ ਉਜਾੜਿਆ ਗਿਆ, ਉਹਨਾਂ ਦੀਆਂ ਫਸਲਾਂ ਜਿਹੜੀਆਂ ਤਬਾਹ ਤਹਿਸ ਨਹਿਸ ਕਰਤੀਆਂ, ਜਿਹਦੇ ਲਈ ਕੇਂਦਰ ਜਾਂ ਪੰਜਾਬ ਸਰਕਾਰ ਨੇ ਹਲੇ ਤੱਕ ਵੀ ਕੋਈ ਉਪਰਾਲਾ ਨਹੀਂ ਕੀਤਾ। ਸਿਰਫ ਹਵਾ ਦੇ ਵਿੱਚ ਤੀਰ ਮਾਰ ਰਹੇ ਆ, ਤੁਹਾਨੂੰ ਸੋਲਾਂ ਸੌ ਕਰੋੜ ਦੇਤਾ, ਬਾਰਾਂ ਸੌ ਕਰੋੜ ਦੇਤਾ। ਜਿੱਥੇ ਤੱਕ ਹੋ ਸਕਿਆ ਸਾਡੇ ਭਾਰਤ ਦੇ ਵਿੱਚੋਂ ਐਨ ਆਰ ਆਈ ਲੋਕਾਂ ਨੇ, ਪੰਜਾਬ ਦੇ ਵਿੱਚੋਂ, ਹਰਿਆਣੇ ਤੋਂ, ਰਾਜਸਥਾਨ ਤੋਂ ਜਿੰਨੀ ਵੀ ਮਦਦ ਹੋ ਸਕੀ ਆ ਲੋਕਾਂ ਨੇ ਦੋ ਮਹੀਨਿਆਂ ਤੋਂ ਉਹਨਾਂ ਦੇ ਵਸੇਬੇ ਦੇ ਲਈ, ਉਹਨਾਂ ਦੇ ਖਾਣ ਪੀਣ ਦੇ ਲਈ ਕੋਈ ਵਸਤੂ ਛੱਡੀ ਨਹੀਂ ਜਿਹੜੀ ਨਾ ਟਰਾਲੀਆਂ ਭਰ ਕੇ ਲੈ ਕੇ ਗਏ ਹੁਣ। ਹਰਾ ਚਾਰਾ ਦੇਖੋ ਕੀ ਕੁਛ ਸਰਕਾਰ ਕਰ ਰਹੀ ਆ, ਉਹਦੇ ਬਾਵਜੂਦ ਸਿਰਫ ਬਿਆਨ ਦਾਗੇ ਜਾ ਰਹੇ ਆ, ਏਰੀਆ ਦੇ ਦੌਰੇ ਕਰੇ ਜਾ ਰਹੇ ਆ, ਉਹਨਾਂ ਦੇ ਲਈ ਕੀਤਾ ਕੁਛ ਨਹੀਂ ਜਾ ਰਿਹਾ। ਇਸ ਵਿਸ਼ੇ ਦੇ ਉੱਤੇ ਵੀ ਜਿਹੜਾ ਉਹਨਾਂ ਦਾ ਮੁਆਵਜ਼ਾ ਲੈਣ ਦੇ ਲਈ ਇਹ ਪੁਤਲੇ ਫੂਕੇ ਗਏ ਨੇ। ਅਗਲੀ ਗੱਲ ਪਰਾਲੀ ਦੀ ਆ, ਝੋਨਾ ਹਾਲੇ ਵੱਢਣ ਨਹੀਂ ਲੱਗੇ, ਉਹ ਏਰੀਆ ਦੇ ਵਿੱਚ ਜਿਹੜੀ ਜਗ੍ਹਾ ਉੱਤੇ ਬੰਨ੍ਹ ਬੰਦ ਨਹੀਂ ਹੋਏ ਅਤੇ ਪਰਾਲੀਆਂ ਜਿਹੜਾ ਕੋਈ ਅੱਗ ਲਾਉਂਦਾ ਉਹ ਇਹਨਾਂ ਨੂੰ ਸੈਟੇਲਾਈਟਾਂ 'ਚ ਦਿਖ ਰਿਹਾ। ਜਿਹੜਾ ਇੰਨਾ ਪਾਣੀ ਆਇਆ, ਸਾਡੇ ਲੋਕ ਰੋੜੇ ਨੇ, ਉਹ ਇਹਨਾਂ ਨੂੰ ਕੁਛ ਨਹੀਂ ਦਿਖਿਆ। ਇਸ ਦੇ ਲਈ ਵੀ ਸਰਕਾਰ ਆ ਜਿਹੜੀ ਸਾਨੂੰ ਮਾਰਨ ਦੇ ਲਈ ਤਾਂ ਤਿਆਰ ਆ, ਗਲ ਘੁੱਟਣ ਦੇ ਲਈ। ਪਰਾਲੀ ਦਾ ਹੱਲ ਗ੍ਰੀਨ ਟ੍ਰਿਬਿਊਨਲ ਨੇ ਜੋ ਇਹਨਾਂ ਨੂੰ ਕਿਹਾ, ਅੱਜ ਤੱਕ ਸਾਡੀਆਂ ਸਰਕਾਰਾਂ ਤੋਂ ਨਹੀਂ ਹੋ ਰਿਹਾ। ਪਰਾਲੀ ਨੂੰ ਅੱਗ ਲਾਉਣਾ ਕੋਈ ਕਿਸਾਨ ਦਾ ਸ਼ੌਂਕ ਨਹੀਂ, ਪਰ ਉਹਦਾ ਕੋਈ ਹੱਲ ਨਹੀਂ ਹੋ ਰਿਹਾ ਪੱਤੀ ਦਾ, ਜਿਹਦੇ ਨਾਲ ਕਣਕ ਜੇ ਬੀਜਦੇ ਆ ਕਿਸਾਨ ਤਾਂ ਸੁੰਡੀ ਪੈ ਜਾਂਦੀ ਆ, ਹਜ਼ਾਰਾਂ ਏਕੜ ਬਰਬਾਦ ਹੋ ਗਈ। ਕਿਸੇ ਯੂਨੀਵਰਸਿਟੀ, ਕਿਸੇ ਮਾਹਰ ਨੇ ਆ ਕੇ, ਕਿਸੇ ਸਰਕਾਰ ਨੇ ਉਹਨਾਂ ਨੂੰ ਕੋਈ ਮੁਆਵਜ਼ਾ ਨਹੀਂ ਦਿੱਤਾ, ਉਹਨਾਂ ਦੀ ਕੋਈ ਗੱਲ ਨਹੀਂ ਸੁਣੀ। ਪਰ ਸਾਡੇ ਉੱਤੇ ਕਾਨੂੰਨ ਜ਼ਰੂਰ ਸਾਡੇ ਮੜ੍ਹੇ ਜਾ ਰਹੇ ਆ। ਡੀ ਏ ਪੀ ਦੀ ਘਾਟ ਆ ਜਿਹੜੀ, ਉਹ ਇੰਨੀ ਵੱਡੀ ਰੜਕ ਰਹੀ ਆ। ਦੇਖੋ ਕਿਤੇ ਡੀ ਏ ਪੀ ਮਿਲ ਨਹੀਂ ਰਿਹਾ, ਜੇ ਮਿਲ ਰਿਹਾ ਜਿਹੜੀਆਂ ਗੱਲਾਂ ਦਾ ਪਤਾ ਲੱਗ ਰਿਹਾ ਵੀ ਜਿੰਨਾ ਡੀ ਏ ਪੀ ਲੈਣਾ ਉਨਾ ਹੀ ਵਾਧੂ ਸਮਾਨ ਨਾਲ ਤੁਹਾਡੇ ਉੱਤੇ ਵਜ਼ਨ ਪਾਇਆ ਜਾਊਗਾ। ਕਰੋੜਾਂ ਰੁਪਈਏ ਦਾ ਵਜ਼ਨ ਹੈ ਕਿਸਾਨਾਂ ਦੇ। ਦੇਖੋ ਕਿਸਾਨ ਇੱਕ ਪਾਸੇ ਤਾਂ ਮਰਿਆ ਪਿਆ, ਉਹਦੀਆਂ ਫਸਲਾਂ ਬਰਬਾਦ ਹੋ ਰਹੀਆਂ ਨੇ, ਉਹਦੇ ਕੋਲੇ ਕੋਈ ਚੀਜ਼ ਨਹੀਂ ਰਹੀ। ਦੂਜਾ ਜੇ ਡੀ ਏ ਪੀ ਲੈਣਾ ਤਾਂ ਉਹਦੇ ਉੱਤੇ ਉਨਾ ਹੀ ਵਜ਼ਨ ਹੋਰ ਪਾਇਆ ਜਾ ਰਿਹਾ, ਵਾਧੂ ਵਜ਼ਨ ਖਪਤਕਾਰਾਂ ਦੇ। ਇਹ ਹਾਲ ਸਾਡੀਆਂ ਸਰਕਾਰਾਂ ਕਰ ਰਹੀਆਂ ਨੇ। ਇਹ ਤੋਂ ਦੁਖੀ ਹੋ ਕੇ ਅੱਜ ਪੂਰੇ ਪੰਜਾਬ ਦੇ ਵਿੱਚ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਇਹ ਵੱਡੀ ਪੱਧਰ ਦੇ ਉੱਤੇ ਇਕੱਠ ਕਰਕੇ ਅੱਜ ਜਗ੍ਹਾ ਜਗ੍ਹਾ ਸਰਕਾਰੀ ਦਫ਼ਤਰਾਂ ਮੂਹਰੇ ਇਹ ਪੰਜਾਬ ਸਰਕਾਰ ਤੇ ਸੈਂਟਰ ਦੇ ਪੁਤਲੇ ਫੂਕ ਰਹੇ ਆ। ਇਹ ਸਾਰੇ ਕਿਸਾਨਾਂ ਦਾ ਧੰਨਵਾਦ ਜਿਹੜੇ ਸਮਾਂ ਕੱਢ ਕੇ ਪਹੁੰਚੇ ਔਰ ਪੱਤਰਕਾਰ ਵੀਰਾਂ ਦਾ ਧੰਨਵਾਦ। ਇਹ ਗੱਲਬਾਤ ਆ ਜਿਹੜੀ ਸਾਡੀ ਸੈਂਟਰ ਤੱਕ, ਪੰਜਾਬ ਤੱਕ ਪਹੁੰਚਾਈ ਜਾਵੇ। ਇਹ ਬੋਲੀ ਸਰਕਾਰ ਨੂੰ ਜਿਹੜੀ ਸੁੱਤੀ ਪਈ ਆ, ਕੁਛ ਪਤਾ ਲੱਗੇ ਮਾਨ ਸਰਕਾਰ ਨੂੰ, ਉੱਥੇ ਜਾ ਕੇ ਲੋਕਾਂ ਦਾ ਹਾਲ ਦੇਖਣ। ਕਿੰਨੇ ਲੰਬੇ ਸਮੇਂ ਤੋਂ, ਮਹੀਨੇ ਮਹੀਨੇ ਤੋਂ ਸਾਡੇ ਕਿਸਾਨ ਆਪਣੇ ਟਰੈਕਟਰਾਂ ਦੇ ਨਾਲ ਬੰਨ੍ਹ ਬੰਦ ਕਰਨ ਲੱਗੇ ਹੋਏ ਨੇ, ਖੇਤਾਂ ਨੂੰ ਖਾਲੀ ਕਰਨ ਲੱਗੇ ਪਏ ਨੇ, ਵੀ ਉਹ ਇੰਨੀ ਵੱਡੀ ਪੱਧਰ ਤੇ ਖਰਾਬ ਹੋ ਚੁੱਕੇ ਨੇ। ਮੇਰਾ ਖਿਆਲ ਆ ਵੀ ਕਣਕ ਬੀਜਣੀ ਵੀ ਬਾਹਲੀ ਜਗ੍ਹਾ ਦੇ ਵਿੱਚ ਬੀਜੀ ਨਹੀਂ ਜਾਣੀ, ਇੰਨੀ ਸਥਿਤੀ ਖਰਾਬ ਹੋਈ। ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕੇਂਦਰ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਆਪਦੇ ਹੱਕ ਲੈ ਕੇ ਰਹਾਂਗੇ,
ਲੈ ਕੇ ਰਹਾਂਗੇ, ਲੈ ਕੇ ਰਹਾਂਗੇ।
ਬਰਬਾਦ ਹੋਈਆਂ ਫਸਲਾਂ ਦਾ ਮੁਆਵਜ਼ਾ ਲੈ ਕੇ ਰਹਾਂਗੇ,
ਲੈ ਕੇ ਰਹਾਂਗੇ, ਲੈ ਕੇ ਰਹਾਂਗੇ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਲਾਓ।
ਡੀਏਪੀ ਦਾ ਹੱਲ ਕਰੋ, ਹੱਲ ਕਰੋ, ਹੱਲ ਕਰੋ। ਡੀਏਪੀ ਦਾ ਪ੍ਰਬੰਧ ਕਰੋ, ਪ੍ਰਬੰਧ ਕਰੋ, ਪ੍ਰਬੰਧ ਕਰੋ। ਪਰਵਾਲੀ ਪਰਾਲੀ ਦਾ ਪ੍ਰਬੰਧ ਕਰੋ, ਪ੍ਰਬੰਧ ਕਰੋ, ਪ੍ਰਬੰਧ ਕਰੋ। ਪਰਾਲੀ ਸਾਂਭਣ ਦਾ ਪ੍ਰਬੰਧ ਕਰੋ, ਪ੍ਰਬੰਧ ਕਰੋ, ਪ੍ਰਬੰਧ ਕਰੋ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਚਲੋ ਲਾ ਦੋ ਨਾਲ ਦੀ ਨਾਲ।
ਚਲੋ ਬਈ।